ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਸੰਡੇ ਸੀ, ਤੁਹਾਨੂੰ ਪਤਾ ਸੰਡੇ ਵਾਲੇ ਦਿਨ ਆਪਾਂ ਲਗਭਗ ਅੱਧਾ ਦਿਨ ਤਾਂ ਵੀਡੀਓ ਬਣਾਉਣ ਤੇ ਲਾ ਦਿੰਦੇ ਹਾਂ, ਤੇ ਬਾਕੀ ਹੌਲੀ ਹੌਲੀ ਕਰਕੇ ਬਣਾਈ ਜਾਂਦੇ ਹਾਂ ਬਲੌਗ। ਤੇ ਅੱਜ ਸਲਾਹ ਸੀ ਬਾਹਰ ਬਲੌਗ ਬਣਾ ਕੇ ਆਈਏ, ਤੇ ਅੱਜ ਆਪਾਂ ਸੰਦੀਪ ਚਾਚੇ ਦਾ ਮੁੰਡਾ ਜੋ ਆਪਣੇ, ਉਹਦੇ ਕੋਲ ਸਟੈਂਡ ਆਪਾਂ ਦੇਖਿਆ ਸੀ ਕਿ ਅੱਜ ਆਪਾਂ ਨਾ, ਆਪਣੇ ਕੋਲ ਵੈਸੇ ਤਾਂ ਛੋਟਾ ਸਟੈਂਡ ਪਿਆ, ਪਰ ਉਹਦੀ ਇੰਨੀ ਜ਼ੂਮਿੰਗ 'ਚ ਦਿੱਕਤ ਆਉਂਦੀ ਹੈ, ਤੇ ਆਹ ਸਟੈਂਡ ਹੈ। ਤੇ ਅੱਜ ਆਪਾਂ ਸੰਦੀਪ ਕੋਲੋਂ ਮੰਗਿਆ ਕਿ ਆਪਾਂ ਅੱਜ ਵੀਡੀਓ ਬਣਾਈਏ, ਕਿ ਆਪਾਂ ਪਿਛਲੀ ਵੀਡੀਓ ਬਣਾਈ ਸੀ ਗਊਸ਼ਾਲਾ ਤੇ, ਤੇ ਆਪਾਂ ਨੂੰ ਦਿੱਕਤ ਆਈ ਸੀ ਉਸ 'ਚ ਸਟੈਂਡ ਵੇਲੇ। ਤੇ ਆਹ ਸਟੈਂਡ ਆਪਾਂ ਹੁਣ ਅੱਜ ਲੈ ਕੇ ਜਾਵਾਂਗੇ ਯਾਰ, ਤੇ ਆਹ ਦੇਖਦੇ ਹਾਂ ਇਹਦੀ ਜ਼ੂਮਿੰਗ ਤੇ ਵੈਸੇ ਇਹਦਾ ਨਾ ਹਿਲਦਾ ਨਹੀਂ, ਇਹ ਇੱਕ ਜਗ੍ਹਾ ਤੇ ਕੰਫਰਟੇਬਲ ਹੋ ਜਾਂਦਾ। ਤੇ ਉਹਦੇ ਕਾਰਨ ਨਾ ਅੱਜ ਆਪਾਂ ਆਹ ਸੋਚ ਰਹੇ ਹਾਂ ਕਿ ਆਹ ਸਟੈਂਡ ਲੈ ਕੇ ਜਾਈਏ। ਤੇ ਬਾਕੀ ਤੁਹਾਡੀ ਕੀ ਰਾਏ ਹੈ ਆਹ ਸਟੈਂਡ ਬਾਰੇ? ਕਿਉਂਕਿ ਇਹ ਛੋਟਾ ਸਟੈਂਡ ਹੈ, ਇਸ 'ਤੇ ਕੋਈ ਵੀ ਐਂਗਲ ਆਪਾਂ ਲੈਣਾ, ਸਹੀ ਐਂਗਲ ਤੇ ਆ ਜਾਂਦਾ ਇਹ ਸਟੈਂਡ ਦੇਖਿਆ ਜਾਏ ਤਾਂ, ਕਿਉਂਕਿ ਇਸ 'ਚ ਆਪਾਂ ਜੇ ਫੋਨ ਵੀ ਆਪਾਂ ਲਾਵਾਂਗੇ ਸੈੱਟ ਕਰਕੇ ਤੇ ਉਹ ਵੀ ਸੈੱਟ ਬੈਠੂਗਾ। ਤੇ ਲੋ, ਆਹ ਐਂਗਲ ਇਹਦਾ ਬਿਲਕੁਲ ਸੈੱਟ ਬੈਠ ਜਾਂਦਾ। ਆਪਾਂ ਕੋਈ ਵੀ ਚੀਜ਼ ਦੇਖਦੇ ਹਾਂ ਇਸ ਤੇ ਐਂਗਲ ਤੇ ਬਿਲਕੁਲ ਸੈੱਟ ਬੈਠੂਗਾ ਆਪਾਂ ਨੂੰ। ਤੇ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਬਈ, ਤੇ ਹੋਰ ਆਈਡੀਆਂ ਤੇ ਆਪਾਂ ਨੂੰ ਜਿਸ ਤਰ੍ਹਾਂ ਤੁਸੀਂ ਸਪੋਰਟ ਕਰ ਰਹੇ ਹੋ, ਮੋਜ ਆਈਡੀ ਹੋ ਗਈ, ਤੇ YouTube ਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ ਨੂੰ ਸਪੋਰਟ ਕਰੋ ਜੀ, ਕਿਉਂਕਿ ਹੁਣ ਆਪਾਂ ਜ਼ਿਆਦਾਤਰ YouTube ਤੇ ਧਿਆਨ ਦੇ ਰਹੇ ਹਾਂ। ਤੇ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਹਾਂਜੀ।